ਉਹ ਸਵਾਸ ਭਾਵੇਂ ਛੇ ਮਹੀਨੇ ਦਾ ਚੜਾ ਲੈਣ, ਭਾਵੇਂ ਸਾਲ ਦਾ ਚੜਾ ਲੈਣ, ਇੱਥੇ ਤਾਂ ਕੋਈ ਸਵਾਸ ਆਪਣੇ ਸੰਸਾਰ ਦੀ ਗੱਲ ਆ, ਆਪਣੇ ਵਿੱਚ ਕੋਈ ਸਵਾਸ ਚੜਵਾ ਲੈ, ਚੜਾ ਲਵੇ, ਚੜਾ ਵੀ ਲਵੇ, ਅਸੀਂ ਤੁਹਾਨੂੰ ਉਸੇ ਟਾਈਮ ਮ੍ਰਿਤਕ ਘੋਸ਼ਿਤ ਕਰ ਦਾਂਗੇ ਵੀ ਮਰ ਗਿਆ ਵੀ ਤਾਂ ਸਾਨੂੰ ਨਹੀਂ ਪਤਾ ਵੀ ਉਹਨੇ ਦਸਵੇਂ ਦਵਾਰ ਸਵਾਸ ਚੜਾਏ ਨੇ, ਅਸੀਂ ਤਾਂ ਕਹਿੰਦੇ ਮਰ ਗਿਆ, ਸੋ ਫੂਕ ਦਾਂਗੇ। ਕੋਈ ਏਦਾਂ ਸੱਤਵੇਂ ਪਾਤਸ਼ਾਹ ਦੇ ਜਿਹੜੇ ਵੱਡੇ ਲੜਕੇ ਸੀ ਨਾ, ਉਹਨਾਂ ਨੇ ਦਸਵੇਂ ਦਵਾਰ ਸਵਾਸ ਚੜਾ ਲਏ। ਆਤਮਾ ਦੇ ਨਾਲ ਕਿਸ ਦਾ ਜਹਾਜ਼ ਤਰਨ ਚਲੇ ਗਏ। ਹੁਣ ਜਿਹੜੇ ਮਸੰਦ ਸੀਗੇ ਤੇ ਨਾਲ ਦੀ ਸੰਗਤ ਸੀਗੀ, ਉਹਨਾਂ ਕਿਹਾ ਤੇ ਮਰ ਗਿਆ। ਭਾਵੇਂ ਉਹਦੇ ਘਰ ਵਾਲੀ ਨੇ ਯਤਨ ਕੀਤਾ ਔਰ ਬਚਾਉਣ ਦਾ, ਪਰ ਉਹਦਾ ਕਾਕਾ ਕਿਸੇ ਨਾ ਮੰਨਿਆ, ਕਹਿਣ ਲੱਗੇ ਤੇ ਮਰ ਗਿਆ ਬਸ, ਚੁੱਕ ਕੇ ਫੂਕ ਦਿੱਤਾ, ਦਾਹ ਸੰਸਕਾਰ ਕਰ ਦਿੱਤਾ। ਅਸੀਂ ਨਹੀਂ ਜਾਣਦੇ ਉਹ ਜੋਗੀ ਲੋਕ ਇਸੇ ਕਰਕੇ ਜੰਗਲਾਂ ਵਿੱਚ ਜਾਂਦੇ ਸੀ ਕਿ ਸਾਨੂੰ ਮਰਿਆ ਸਮਝ ਕੇ ਕੋਈ ਸਾੜ ਨਾ ਦੇਵੇ। ਇੱਕ ਗੱਲ ਕਵਾਂ ਪਿਆਰਿਓ, ਇਹ ਤੇ ਕਲਯੁਗ ਦੇ ਜੋਗੀਆਂ ਦੀ ਗੱਲ ਹੈ ਨਾ, ਜੁੜਿਆ ਹੋਇਆ ਦੀ, ਜਿਹਨੂੰ ਅਸੀਂ ਸ਼ਿਵ ਜੀ ਕਹਿੰਦੇ ਨਾ, ਸ਼ਿਵ ਜੀ ਮਹਾਦੇਵ, ਇਹਦੀ ਕਈਆਂ ਕਈਆਂ ਸਾਲਾਂ ਦੀ ਸਮਾਧੀ ਹੁੰਦੀ ਸੀਗੀ, ਕਿਉਂਕਿ ਉਦੋਂ ਉਮਰਾਂ ਲੱਖਾਂ ਸਾਲਾਂ ਦੀ ਹੁੰਦੀ ਸੀ ਨਾ। ਸਭ ਤੋਂ ਵੱਡੀ ਦੁਨੀਆ ਤੇ ਇੱਕ ਸਮਾਧੀ ਲੱਗੀ ਤੇ ਕੇਵਲ ਸ਼ਿਵ ਜੀ ਦੀ ਲੱਗੀ। ਚਲੋ ਆਪਾਂ ਆਪਣੀ ਗੱਲ ਉਸੇ ਪ੍ਰਕਰਨ ਨੂੰ ਚਾਲੂ ਰੱਖੀਏ। ਦਸਵੇਂ ਦਵਾਰ ਜਿੰਨਾ ਚਿਰ ਮਰਜ਼ੀ ਸਵਾਸਾਂ ਨੂੰ ਰੱਖ ਕੇ ਆਪਣੀ ਉਮਰ ਜਿੰਨੀ ਮਰਜ਼ੀ ਵਧਾ ਸਕਦੇ, ਜੋਗੀ ਲੋਕ ਇਹ ਕਰਦੇ, ਖਾਸ ਕਰਕੇ ਗੋਰਖ ਦੇ ਚੇਲਿਆਂ ਦੀ ਗੱਲ ਕਰ ਰਹੇ ਆਪਾਂ। ਇਹਨਾਂ ਦੀ ਵਾਰਤਾਲਾਪ ਗੁਰੂ ਗੁਰੂ ਨਾਨਕ ਸਾਹਿਬ ਦੇ ਨਾਲ ਹੁੰਦੀ ਹੈ। ਤੇ ਇਹ ਬਾਲਾ ਜੀ ਕਹਿੰਦੇ ਸੀ ਇਸ ਕਰਕੇ ਕਿ ਉਹਨਾਂ ਦੀ ਹਜ਼ਾਰਾਂ ਸਾਲਾਂ ਦੀ ਉਮਰ ਤੇ ਪਾਤਸ਼ਾਹ ਦੀ ਥੋੜ੍ਹੀ ਜਿਹੀ ਉਮਰ, ਕੋਈ ਤੀਹ ਪੈਂਤੀ ਸਾਲ ਦੀ ਉਮਰ, ਤੇ ਫਿਰ ਉਹਨਾਂ ਦਾ ਬਾਬਾ ਦਾ ਬੱਚਾ ਹੀ ਸੀ ਨਾ, ਤੇ ਤਾਂ ਬਾਲਾ ਕਹਿੰਦੇ ਸੀ ਉਹ। ਉਹਨਾਂ ਨੇ ਸ਼ਕਤੀਆਂ ਨੂੰ ਦੇਖਿਆ, ਗਿਆਨ ਨੂੰ ਦੇਖਿਆ, ਪਾਤਸ਼ਾਹ ਦੀ ਅਵਸਥਾ ਨੂੰ ਦੇਖਿਆ ਤੇ ਕਹਿਣ ਲੱਗੇ ਸਾਨੂੰ ਇੱਕ ਗੱਲ ਦੱਸ, ਤੇਰਾ ਗੁਰੂ ਕੌਣ ਹੈ?
ਗੱਲ ਆਪਾਂ ਦਸਵੇਂ ਪਾਤਸ਼ਾਹ ਤੇ ਕਰ ਰਹੇ ਹਾਂ, ਪਰ ਉਦਾਹਰਣ ਹੈ ਬਾਹਰ ਦਾ, ਇਹ ਪ੍ਰਮਾਣ ਗੱਲ ਨੂੰ ਸਮਝਣ ਵਾਸਤੇ। ਕਹਿਣ ਲੱਗੇ ਜੀ ਸ਼ਬਦ ਗੁਰੂ ਤੈਨੂੰ ਕੌਣ ਇੰਨੀਆਂ ਉੱਚੀਆਂ ਪਹਾੜੀਆਂ ਤੇ ਲੈ ਕੇ ਆਇਆ? ਸ਼ਬਦ ਗੁਰੂ। ਇਹ ਕਹਿਣ ਦੀਆਂ ਗੱਲਾਂ ਨਹੀਂ ਸੀ ਪਿਆਰਿਓ। ਆਉਣ ਵਾਲਾ ਸਮਾਂ ਦਿਸਦਾ ਸੀ ਪਾਤਸ਼ਾਹ ਨੂੰ, ਤੇ ਇਹ ਜਿਹੜਾ ਸਮਾਂ ਵਰਤਣਾ ਸੀਗਾ, ਜਿਹੜਾ ਸਮਾਂ ਵਰਤਣਾ ਸੀ ਨਾ ਕਿਸੇ ਸਮੇਂ ਜਾ ਕੇ, ਉਸ ਸਮੇਂ ਦੀ ਭਵਿੱਖਬਾਣੀ ਕਹਿ ਦਈਏ ਅਸੀਂ। ਜੋਗੀਆਂ ਨੂੰ ਤੇ ਗਿਆਨ ਸੀ, ਪਰ ਸਾਡੇ ਵਾਸਤੇ ਭਵਿੱਖਬਾਣੀ ਸੀ ਸ਼ਬਦ ਗੁਰੂ। ਹੁਣ ਪਿਆਰੋ ਤਿੰਨ ਸੌ ਚਾਲੀ ਸਾਲ ਦੇ ਤਕਰੀਬਨ ਸਮਾਂ ਲੱਗ ਗਿਆ ਤੇ ਸ਼ਬਦ ਗੁਰੂ ਆਉਂਦੇ ਤੱਕ। ਇੰਨਾ ਚਿਰ ਦੇਹ ਦੇਹ ਗੁਰੂ ਚੱਲਦਾ ਰਿਹਾ, ਸਰੀਰ ਗੁਰੂ ਚੱਲਦਾ ਰਿਹਾ। ਉਹਨਾਂ ਚਿਰ ਸਰੀਰ ਕਰਕੇ ਜਿੰਨਾ ਚਿਰ ਰਹਿਣਾ ਸੀਗਾ, ਤੇ ਜਦੋਂ ਪ੍ਰਗਟ ਕਰਨਾ ਸੀ ਸ਼ਬਦ ਨੂੰ, ਉਦੋਂ ਇਹ ਗੱਲ ਕਹੀ ਸੀ ਪਾਤਸ਼ਾਹ ਨੇ ਵੀ ਐਸ ਪਰਿਵਾਰ ਵਾਸਤੇ ਮੈਂ ਆਪਣਾ ਸਾਰਾ ਪਰਿਵਾਰ ਵਾਰ ਕੇ ਤਾਂ ਸੁਰਖਰੂ ਹੋ ਗਿਆ, ਕਰਜ਼ਾ ਉਤਰ ਗਿਆ ਮੇਰੇ ਸਿਰ ਤੋਂ, ਭਾਰ ਉਤਰ ਗਿਆ ਮੇਰੇ ਤੋਂ। ਉਹ ਕਾਹਦਾ ਭਾਰ ਸੀ? ਭਾਰ ਸੀ ਵੀ ਗੁਰੂ ਨਾਨਕ ਸਾਹਿਬ ਨੇ ਸ਼ਬਦ ਨੂੰ ਕਹਿ ਦਿੱਤਾ ਤੇ ਜੇ ਮੇਰੇ ਪਰਿਵਾਰ ਦਾ ਕੋਈ ਜੀਅ ਬਚ ਗਿਆ ਤੇ ਗੁਰਗੱਦੀ ਦਾ ਮਾਲਕ ਬਣ ਜਾਊਗਾ, ਦਾਅਵਾ ਕਰ ਦੂਗਾ। ਜਿੱਦਾਂ ਬਾਬਾ ਬਕਾਲੇ ਬਾਈਆਂ ਬਾਈ ਮੰਜੀਆਂ ਬਣਾ ਡਾਹ ਕੇ ਬਹਿ ਗਏ ਸੀ, ਬਾਈ ਗੁਰੂ ਬਣ ਕੇ ਬਹਿ ਗਏ ਸੀ। ਏਦਾਂ ਮੇਰਾ ਪਰਿਵਾਰ ਵੀ ਜੇ ਕੋਈ ਜੀਵ ਜੀਂਦਾ ਰਿਹਾ ਵਿੱਚੋਂ ਤੇ ਇਹ ਸ਼ਬਦ ਗੁਰੂ ਵਿੱਚ ਅੜਿੱਕਾ ਲੱਗ ਜਾਊਗਾ। ਸਭ ਤੋਂ ਪਹਿਲਾਂ ਪਾਤਸ਼ਾਹ ਨੇ ਇਹ ਕੰਮ ਕੀਤਾ, ਤਾਂ ਸ਼ੁਕਰਾਨਾ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਦਾ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਆਪਣਾ ਕਰਜ਼ਾ ਲਾਹ ਕੇ ਸੁਰਖਰੂ ਹੋ ਗਿਆ। ਤੇ ਨਾਲ ਹੀ ਗੱਲ ਕਹਤੇ ਸੁਖੀ ਬਸੇ ਮੇਰੋ ਪਰਿਵਾਰਾ, ਸੁਖੀ ਬਸੇ ਮੇਰੋ ਪਰਿਵਾਰਾ। ਹੁਣ ਆਪਣਾ ਪਰਿਵਾਰ ਤੇ ਸਾਰਾ ਖਤਮ ਕਰ ਲਿਆ, ਤੇ ਕਿਸ ਪਰਿਵਾਰ ਦੀ ਗੱਲ ਕੀਤੀ ਕਿ ਸੁਖੀ ਬਸੇ ਮੇਰੋ ਮੇਰੋ ਪਰਿਵਾਰਾ? ਸਾਡੀ ਗੱਲ ਕੀਤੀ ਪਿਆਰਿਓ, ਨਾਲ ਸਮਝਾ ਵੀ ਦਿੱਤਾ, ਸਿੱਖ ਸਭੇ ਕਰਤਾਰਾ, ਸਿੱਖ ਸਿੱਖ ਸਾਡੇ ਜਿਹੜੇ ਸਿੱਖ ਆ, ਸੁਖੀ ਬਸੇ ਮੋਰੋ ਪਰਿਵਾਰਾ, ਸਿੱਖ ਸਿੱਖ ਸਭੇ ਕਰਤਾਰਾ। ਹੇ ਅਕਾਲ ਪੁਰਖ ਵਾਹਿਗੁਰੂ, ਜਿੰਨੇ ਤੂੰ ਸਾਡੇ ਨਾਲ ਜੋੜੇ ਹੋਏ ਆ, ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਜਿੰਨੀ ਖਲਕਤ ਜੋੜੀ ਤੂੰ, ਉਹ ਸਾਰੀ ਸੁਖੀ ਵਸੇ।
ਐਡਾ ਵੱਡਾ ਸੁੱਖ ਸਾਡੇ ਵਾਸਤੇ ਮੰਗਿਆ। ਹੁਣ ਆਪਾਂ ਅੰਦਾਜ਼ਾ ਲਾ ਕੇ ਦੇਖ ਲਈਏ, ਸਾਡਾ ਪਿਆਰ ਦਾ ਪਰਿਵਾਰ ਦਾ ਕਿੰਨਾ ਮੋਹ ਹੈ। ਦਰਅਸਲ ਅਸੀਂ ਇਸ ਮੋਹ ਦੇ ਬੱਝੇ ਹੀ ਪਾਪ ਕਰਮ ਕਰਦੇ ਹਾਂ। ਉਸੇ ਪਾਪ ਕਰਮਾਂ ਦੇ ਕਾਰਨ ਹੀ ਅਸੀਂ ਸੰਸਾਰ ਤੇ ਮੁੜ ਕੇ ਆਉਂਦੇ ਜਾਂਦੇ ਹਾਂ। ਤੇ ਜੇ ਮੋਹ ਨਾ ਹੋਵੇ, ਇਕੱਲੇ ਪਰਿਵਾਰ ਦਾ ਨਹੀਂ ਪਿਆਰਿਓ, ਮੋਹ ਤਾਂ ਕਿਸੇ ਦਾ ਵੀ ਹੋ ਸਕਦਾ। ਮੋਹ ਤੇ ਕਿਸੇ ਵੀ ਪਰਿਵਾਰ ਕਿਸੇ ਦਾ ਵੀ ਹੋ ਸਕਦਾ। ਇੱਕ ਬਹੁਤ ਵੱਡੇ ਫਕੀਰ ਹੋਏ, ਬਹੁਤ ਜ਼ਿਆਦਾ ਵੱਡੇ, ਜਿਹੜੇ ਰੱਬ ਦੇ ਨਾਲ ਗੱਲਾਂ ਕਰਦੇ ਸੀ, ਰੱਬ ਦੀ ਕਚਹਿਰੀ ਆਉਂਦੇ ਜਾਂਦੇ ਸੀ। ਕੋਈ ਮੋਹ ਨਹੀਂ ਸੀ, ਪਰਿਵਾਰ ਦਾ ਮੋਹ ਨਹੀਂ ਸੀ, ਕੋਈ ਚੇਲਿਆਂ ਦਾ ਮੋਹ ਵੀ ਨਹੀਂ ਸੀ, ਕੋਈ ਆਪਣੇ ਡੇਰੇ ਦਾ ਆਸ਼ਰਮ ਦਾ ਮੋਹ ਵੀ ਨਹੀਂ ਸੀ। ਪਰ ਇੱਕ ਹਿਰਨ ਪਾਲਿਆ, ਪਾਲ ਲਿਆ, ਹਿਰਨ ਦਾ ਬੱਚਾ ਇੱਕ ਪਾਲ ਲਿਆ। ਦੁਨੀਆ ਦੇ ਸਾਰੇ ਮੋਹ ਤਿਆਗ ਕੇ ਇੱਕ ਹਿਰਨ ਦੇ ਬੱਚੇ ਨਾਲ ਪਿਆਰ ਪਾ ਲਿਆ, ਮੋਹ ਦਾ ਰੂਪ ਬਣ ਗਿਆ। ਉਹਨੇ ਦਾਅਵਾ ਕੀਤਾ ਸੀਗਾ ਕਿ ਜਦੋਂ ਮੈਂ ਸੰਸਾਰ ਤੋਂ ਗਿਆ ਤੇ ਆਕਾਸ਼ ਵਿੱਚ ਘੜਿਆਲ ਵੱਜਣਗੇ, ਘੜਿਆਲ। ਅਸੀਂ ਇਹਨਾਂ ਗੱਲਾਂ ਨੂੰ ਨਹੀਂ ਮੰਨਾਂਗੇ, ਕਿਉਂਕਿ ਥੋੜ੍ਹੇ ਜਿਹੇ ਪੜ੍ਹ ਕੇ ਨਾ ਥੋੜ੍ਹੇ ਤਰਕਵਾਦੀ ਜ਼ਿਆਦਾ ਹੋ ਗਏ ਸੀ ਵੀ ਮੇਰੇ ਵਰਗਾ ਸਿਆਣਾ ਇਹ ਕਦੇ ਹੋ ਹੀ ਨਹੀਂ ਸਕਦਾ। ਘੜਿਆਲ ਵਜਾਉਣ ਤੋਂ ਬਗੈਰ ਆਪਣੇ ਆਪ ਕਿੱਦਾਂ ਘੜਿਆਲ ਵੱਜ ਸਕਦੇ ਹੋ? ਵੱਜਦੇ ਸੀ ਪਿਆਰਿਓ, ਵੱਜਦੇ ਸੀ। ਸਮੇਂ ਦੀ ਗੱਲ ਹੁੰਦੀ ਹੈ, ਸਮੇਂ ਸਮੇਂ ਦੀ ਗੱਲ ਹੁੰਦੀ ਹੈ। ਜਦੋਂ ਪਾਂਡਵਾਂ ਨੇ ਜੱਗ ਕੀਤਾ ਸੀ ਨਾ, ਤੇ ਭਗਵਾਨ ਕ੍ਰਿਸ਼ਨ ਨੇ ਕੀਤਾ, ਇਹ ਕਿਹਾ ਸੀਗਾ ਪਾਂਡਵਾਂ ਨੂੰ ਕਿ ਜਦੋਂ ਤੁਹਾਡਾ ਜੱਗ ਸੰਪੂਰਨ ਹੋ ਗਿਆ, ਆਪਣੇ ਆਪ ਘੜਿਆਲ ਵੱਜੂਗਾ। ਜੱਗ ਹੋ ਗਿਆ, ਘੜਿਆਲ ਨਹੀਂ ਵੱਜਾ। ਕਿਉਂ? ਉਹਦੇ ਵਿੱਚ ਇੱਕ ਸ਼ੰਕਾ ਜਿਹੜਾ ਨਾ, ਸ਼ੰਕਾ ਪਿਆਰਿਓ, ਉਹ ਬਹੁਤ ਅੜਿੱਕਾ ਲੱਗ ਜਾਂਦਾ ਹੈ। ਭਾਵੇਂ ਉਹ ਗੁਰੂ ਪ੍ਰਤੀ ਸ਼ੰਕਾ ਹੋ ਜਾਵੇ ਤੇ ਭਾਵੇਂ ਉਹ ਪਰਿਵਾਰ ਪ੍ਰਤੀ ਕੋਈ ਸ਼ੰਕਾ ਪੈਦਾ ਹੋ ਜਾਵੇ, ਸ਼ੰਕਾ ਬਹੁਤ ਜੀਵਨ ਦੀ ਵੱਡੀ ਰੁਕਾਵਟ ਹੈ, ਖਰਾਬ ਕਰਦਾ ਸਰੀਰ ਨੂੰ, ਦਿਮਾਗ ਵੀ ਵਿਗੜ- ਵਿਗਾੜ ਦਿੰਦਾ ਹੈ।
ਦੁਬਾਰੇ ਫੇਰ ਜੱਗ ਕੀਤਾ, ਉਹ ਸ਼ੰਕਾ ਦੂਰ ਭਗਵਾਨ ਕ੍ਰਿਸ਼ਨ ਨੇ ਕੀਤੀ, ਦੱਸ ਕੇ ਵੀ ਆਹ ਸ਼ੰਕਾ ਤੁਹਾਨੂੰ ਹੋ ਗਈ। ਦੁਬਾਰੇ ਫੇਰ ਜੱਗ ਕੀਤਾ ਤੇ ਉਹ ਹੀ ਘੜਿਆਲ ਆਪਣੇ ਆਪ ਫੇਰ ਵੱਜਾ। ਇਸੇ ਤਰ੍ਹਾਂ ਰਿਸ਼ੀ ਨੇ ਇਹ ਗੱਲ ਪ- ਆਪਣੇ ਚੇਲਿਆਂ ਨੂੰ ਕਹਿ ਦਿੱਤੀ ਕਿ ਘੜਿਆਲ ਵੱਜੂ ਜਦੋਂ ਮੈਂ ਜਾਊਂ ਸੰਸਾਰ ਤੋਂ। ਹੁਣ ਫਕੀਰ ਸਾਹਿਬ ਖਤਮ ਹੋ ਗਏ, ਮਰ ਗਏ ਤੇ ਘੜਿਆਲ ਵੱਜਾ ਨਹੀਂ।